ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਜੋ ਵਿਸ਼ਾ ਹੈ ਜੀ, ਇਹ ਬਹੁਤ ਹੀ ਖਾਸ ਹੋਣ ਵਾਲਾ, ਇਸ ਕਰਕੇ ਕਿਉਂਕਿ ਆਪਾਂ ਅੱਜ ਦੇ ਵਿਸ਼ੇ ਵਿੱਚ ਇੱਕ ਕਰਮ ਸਾਂਝਾ ਤੁਹਾਡੇ ਨਾਲ ਕਰਨਾ ਹੈ, ਜਿਹਦੇ ਵਿੱਚ ਕਿਸੇ ਦੀ ਜਾਨ ਬਚ ਸਕਦੀ ਆ, ਕਿਸੇ ਨੂੰ ਕੋਈ ਸਹਾਇਤਾ ਆਪਣੀ ਵਜ੍ਹਾ ਨਾਲ ਮਿਲ ਸਕਦੀ ਆ। ਸੋ ਕਹਿੰਦੇ ਕਿ ਕਰਮ ਉਹ ਕਰੋ ਜਿਹੜਾ ਕਿਸੇ ਦੇ ਕੰਮ ਆ ਸਕੇ। ਆਪਣੇ ਲਈ ਤਾਂ ਆਪਾਂ ਹਰ ਰੋਜ਼ ਕੁਛ ਨਾ ਕੁਛ ਕਰਮ ਕਰਦੇ ਹਾਂ, ਆਪਣੇ ਲਈ ਉਹ ਪਰਮਾਤਮਾ ਤੋਂ ਮੰਗਦੇ ਹਾਂ, ਪਰ ਜਿੱਥੇ ਕਿਤੇ ਜ਼ਿਆਦਾ ਮੁਸੀਬਤ ਪਈ ਦਿਸੇ, ਉੱਥੇ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਉਹ ਕਰਮ ਜ਼ਰੂਰ ਕਰਨਾ ਹੈ, ਉਹ ਤੋਂ ਪਿਛਾਂਹ ਨਹੀਂ ਹਟਣਾ ਹੈ। ਸੋ ਕਹਿੰਦੇ ਕਿ ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਜਦੋਂ ਅਸੀਂ ਕਿਸੇ ਦਾ ਭਲਾ ਕਰਦੇ ਹਾਂ ਤਾਂ ਸਾਡਾ ਭਲਾ ਉਹ ਪਰਮਾਤਮਾ ਆਪ ਕਰ ਦਿੰਦਾ ਆ। ਸੋ ਇਸ ਕਰਕੇ ਇਹ ਕਰਮ ਜਦੋਂ ਵੀ ਕਿਤੇ ਕਰਨ ਦਾ ਮੌਕਾ ਮਿਲਦਾ ਹੈ, ਵੈਸੇ ਪਰਮਾਤਮਾ ਐਸੀ ਮੁਸੀਬਤ ਕਿਸੇ 'ਤੇ ਲਿਆਵੇ ਨਾ, ਪਰ ਫਿਰ ਵੀ ਕਿਉਂਕਿ ਇਹ ਜ਼ਿੰਦਗੀ ਹੈ, ਜ਼ਿੰਦਗੀ ਦੇ ਵਿੱਚ ਬਹੁਤ ਕੁਝ ਦੇਖਣ ਨੂੰ ਮਿਲਦਾ ਹੈ ਅਤੇ ਇਹਦੇ ਵਿੱਚ ਜਦੋਂ ਵੀ ਕੋਈ ਇਹੋ ਜਿਹਾ ਮੋੜ ਆਉਂਦਾ, ਉੱਥੇ ਕਦੇ ਵੀ ਪਿਛਾਂਹ ਨਹੀਂ ਹਟਣਾ। ਸੋ ਬਾਕੀ ਹੁਣ ਆਪਾਂ ਇਹ ਵੀਡੀਓ ਰਾਹੀਂ ਹੀ ਗੱਲ ਚੰਗੀ ਤਰ੍ਹਾਂ ਸਮਝਾਉਣ ਦੀ ਕੋਸ਼ਿਸ਼ ਕਰਾਂਗੇ, ਕਰਮ ਬਾਰੇ ਵੀ ਗੱਲ ਕਰਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ ਅਤੇ ਅਮਲ ਕਰਨਾ। ਕੁਝ ਕਮੈਂਟਾਂ ਦੱਸਾਂਗੇ ਅਤੇ ਕਮੈਂਟਾਂ ਵੀ ਪੂਰੀਆਂ ਜ਼ਰੂਰ ਸੁਣਿਆ ਕਰੋ। ਅਤੇ ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਜ਼ਰੂਰ ਲਿਖਣਾ ਜੀ ਅਤੇ ਨਾਲ ਦੀ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ 'ਤੇ ਆਉਂਦਾ ਰਹੇ, ਤੁਸੀਂ ਵੀਡੀਓ ਨੂੰ ਸੁਣ ਪਾਓ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਪਹਿਲਾਂ ਇੱਕ ਕਮੈਂਟ ਦੱਸ ਦਿੰਦੇ ਹਾਂ ਜੀ। ਸੋ ਇੱਥੇ ਕਮੈਂਟ ਲਿਖਦੇ ਨੇ ਬਲਜਿੰਦਰ ਜੀ, ਇਹਨਾਂ ਦਾ ਨਾਮ ਹੈ। ਸੋ ਇਹ ਲਿਖਦੇ ਨੇ ਕਿ ਦੀਦੀ ਜੀ, ਪਹਿਲਾਂ ਤੁਸੀਂ ਕਿਹਾ ਸੀ ਕਿ ਪ੍ਰਸ਼ਾਦ ਭੋਗ ਲਗਾ ਕੇ ਜਾਨਵਰਾਂ ਨੂੰ ਪਾ ਦਿਓ ਕੋਠੇ 'ਤੇ। ਕੋਠੇ 'ਤੇ ਅਸੀਂ ਪੰਛੀਆਂ ਨੂੰ ਪਾਉਣ ਨੂੰ ਕਹੀਦਾ ਹੈ ਜੀ, ਇਹ ਬਿਲਕੁਲ ਸੱਚ ਹੈ। ਸੋ ਹੁਣ ਕਹਿੰਦੇ ਕਿ ਤੁਸੀਂ ਕੱਲ੍ਹ ਦੀ ਵੀਡੀਓ ਵਿੱਚ ਕਿਹਾ ਆ ਕਿ ਜਾਨਵਰਾਂ ਨੂੰ ਨਹੀਂ ਪਾਉਣਾ ਚਾਹੀਦਾ ਪ੍ਰਸ਼ਾਦ, ਖੁਦ ਹੀ ਖਾ ਲੈਣਾ ਚਾਹੀਦਾ। ਕਹਿੰਦੇ ਵਿਸਤਾਰ ਨਾਲ ਇਹਦੇ ਬਾਰੇ ਸਾਨੂੰ ਸਮਝਾਓ। ਸੋ ਦੇਖੋ ਜੀ, ਅਸੀਂ ਗੱਲ ਕੀਤੀ ਹੈ ਕਿ ਪਹਿਲਾਂ ਤਾਂ ਚੰਗੀ ਤਰ੍ਹਾਂ ਨਾਲ ਤੁਸੀਂ ਇਹ ਗੱਲ ਨੂੰ ਸੁਣੋ, ਇਸ ਲਈ ਕਹੀਦਾ ਵੀਡੀਓ ਨੂੰ ਚੰਗੀ ਤਰ੍ਹਾਂ ਨਾਲ ਸੁਣਿਆ ਕਰੋ ਜੀ। ਸੋ ਦੇਖੋ, ਆਪਾਂ ਗੱਲ ਕੀਤੀ ਹੈ ਕਿ ਜੋ ਤੁਸੀਂ ਪ੍ਰਸ਼ਾਦ ਦਾ ਭੋਗ ਲਗਾਉਂਦੇ ਹੋ, ਮੰਨ ਲਓ ਘਰ ਵਿੱਚ ਦਰਬਾਰ ਹੈ, ਤੁਸੀਂ ਪੀਰਾਂ ਦੇ ਨਾਮ ਦਾ ਭੋਗ ਲਗਾ ਦਿੱਤਾ ਹੈ ਅਤੇ ਜੋ ਪ੍ਰਸ਼ਾਦ ਤੁਸੀਂ ਦਰਬਾਰ ਦੇ ਵਿੱਚ ਕੱਢ ਕੇ ਅਲੱਗ ਤੋਂ ਬਰਤਨ ਵਿੱਚ ਉਹਨਾਂ ਦੇ ਲਈ ਰੱਖ ਦਿੱਤਾ ਹੈ, ਉਹ ਪ੍ਰਸ਼ਾਦ ਬਾਅਦ ਵਿੱਚ ਚੱਕ ਕੇ ਖੁਦ ਹੀ ਖਾ ਲਓ, ਘਰ ਦੇ ਮੈਂਬਰ ਖਾ ਲੈਣ, ਬੱਚੇ ਖਾ ਲੈਣ। ਉਹ ਪ੍ਰਸ਼ਾਦ ਇਸ ਤਰ੍ਹਾਂ ਨਹੀਂ ਜਾਨਵਰਾਂ ਨੂੰ ਪਾਉਣਾ ਜਾਂ ਪੰਛੀਆਂ ਨੂੰ ਪਾਉਣਾ ਹੈ, ਉਹ ਖੁਦ ਹੀ ਖਾ ਲੈਣਾ ਚਾਹੀਦਾ ਹੈ। ਅਤੇ ਗੱਲ ਆਪਾਂ ਉਹ ਪ੍ਰਸ਼ਾਦ ਦੀ ਕੀਤੀ ਹੈ ਕਿ ਛੱਤ 'ਤੇ ਪੰਛੀਆਂ ਨੂੰ ਪ੍ਰਸ਼ਾਦ ਪਾਉਣ ਬਾਰੇ।
ਕਿ ਜਦੋਂ ਤੁਸੀਂ ਦਰਬਾਰ ਵਿੱਚ ਹਿੱਸਾ ਕੱਢ ਦਿੰਦੇ ਹੋ, ਮੰਨ ਲਓ ਕਿ ਉਹਨਾਂ ਦੇ ਨਾਮ ਦਾ ਤੁਸੀਂ ਪ੍ਰਸ਼ਾਦ ਕੱਢਤਾ, ਪੀਰਾਂ ਫਕੀਰਾਂ ਦੇ ਨਾਮ ਦਾ, ਉਸ ਤੋਂ ਬਾਅਦ ਪ੍ਰਸ਼ਾਦ ਪਹਿਲਾਂ ਛੱਤ ਉੱਪਰ ਥੋੜ੍ਹਾ ਜਿਹਾ ਹਿੱਸਾ ਕੱਢ ਕੇ ਜ਼ਰੂਰ ਪਾਉਣਾ ਪੰਛੀਆਂ ਨੂੰ। ਫਿਰ ਉਸ ਤੋਂ ਬਾਅਦ ਦਰਵੇਸ਼ ਦਾ ਹਿੱਸਾ ਹੋਣਾ ਚਾਹੀਦਾ, ਡੋਗੀ ਦਾ, ਉਹਦੇ ਨਾਮ ਦਾ ਹਿੱਸਾ ਕੱਢ ਕੇ ਉਹ ਡੋਗੀ ਨੂੰ ਪਾਓ। ਫਿਰ ਤੁਸੀਂ ਘਰ ਦੇ ਮੈਂਬਰਾਂ ਨੂੰ ਵਰਤਾ ਦਿਓ, ਪ੍ਰਸ਼ਾਦ ਖਾ ਲਓ ਅਤੇ ਜੋ ਦਰਬਾਰ ਵਿੱਚ ਹਿੱਸਾ ਪਿਆ ਹੋਇਆ ਉਹ ਪ੍ਰਸ਼ਾਦ ਤੁਹਾਨੂੰ ਮਨਾਹੀ ਕੀਤੀ ਆ ਕਿ ਤੁਸੀਂ ਇੱਦਾਂ ਹੀ ਨਹੀਂ ਪਾ ਦੇਣਾ ਕਿਤੇ ਵੀ, ਉਹ ਖੁਦ ਹੀ ਖਾ ਲਿਆ ਕਰੋ ਜੀ। ਸੋ ਉਮੀਦ ਕਰਦੇ ਹਾਂ ਕਿ ਗੱਲ ਸਮਝ ਵਿੱਚ ਆ ਗਈ ਹੋਵੇ ਅਤੇ ਜੇਕਰ ਕੋਈ ਗੱਲ ਨਹੀਂ ਵੀ ਸਮਝ ਆਉਂਦੀ, ਤੁਸੀਂ ਦੁਬਾਰਾ ਤੋਂ ਸਵਾਲ ਰੱਖਿਆ ਕਰੋ ਜੀ, ਤੁਹਾਡੇ ਸਵਾਲ ਦਾ ਜਵਾਬ ਹਰ ਇੱਕ ਦਾ ਦਵਾਂਗੇ ਜੀ। ਸੋ ਬਾਕੀ ਇੱਥੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਲਜਿੰਦਰ ਜੀ, ਹਰ ਰੋਜ਼ ਤੁਸੀਂ ਵੀਡੀਓ ਨੂੰ ਸੁਣਦੇ ਹੋ ਅਤੇ ਹਰ ਰੋਜ਼ ਅਮਲ ਕਰਦੇ ਹੋ, ਕਮੈਂਟ ਵੀ ਕਰਦੇ ਹੋ ਜੀ, ਬਹੁਤ ਬਹੁਤ ਸ਼ੁਕਰੀਆ ਜੀ ਇੰਨੀ ਹਿੰਮਤ ਵਧਾਉਣ ਲਈ। ਸੋ ਇੱਕ ਛੋਟਾ ਜਿਹਾ ਲਾਈਕ ਇਸ ਲਈ ਕਹੀਦਾ ਕਿ ਜਿੰਨੀਆਂ ਰੂਹਾਂ ਇਸ ਵੀਡੀਓ ਨੂੰ ਸੁਣ ਰਹੀਆਂ ਇਸ ਵਕਤ ਵੀ, ਸਾਡੇ ਸਵਾਲ ਦਾ ਜਵਾਬ ਇਹੀ ਹੁੰਦਾ ਹੈ ਕਿ ਅਸੀਂ ਵੀਡੀਓ ਪਾਈ ਆ, ਅਸੀਂ ਤੁਹਾਨੂੰ ਇਹ ਕਿਹਾ ਹੈ ਕਿ ਤੁਸੀਂ ਸ਼ੇਅਰ, ਲਾਈਕ, ਕਮੈਂਟ ਕਰੋ ਅਤੇ ਤੁਸੀਂ ਇਹਦਾ ਜਵਾਬ ਦੇਣਾ ਵੀਡੀਓ ਨੂੰ ਸ਼ੇਅਰ ਕਰਕੇ ਅਤੇ ਵੱਧ ਤੋਂ ਵੱਧ ਲਾਈਕ ਜ਼ਰੂਰ ਕਰਿਆ ਕਰੋ ਜੀ। ਸੋ ਜਿੰਨੀਆਂ ਵੀ ਰੂਹਾਂ ਵੀਡੀਓ ਨੂੰ ਸੁਣਦੀਆਂ ਹੈ, ਸੋ ਇਹ ਸਾਡੇ ਸਵਾਲ ਦਾ ਜਵਾਬ ਤੁਹਾਡੇ ਵੱਲੋਂ ਸਾਨੂੰ ਮਿਲ ਜਾਂਦਾ ਜਦੋਂ ਲਾਈਕ ਅਤੇ ਸ਼ੇਅਰ ਵੱਧਦੇ ਨੇ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸ ਦਿੰਦੇ ਹਾਂ ਜੀ। ਸੋ ਇਹ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ ਕਹਿੰਦੇ ਕਿ ਮੈਨੂੰ ਇੱਕ ਸੁਪਨਾ ਆਇਆ, ਸੁਪਨੇ ਵਿੱਚ ਮੈਨੂੰ ਪੀਰ ਕਹਿ ਰਹੇ ਨੇ, ਗੋਲ ਗੋਲ ਘੁਮਾ ਰਹੇ ਨੇ ਅਤੇ ਕਹਿ ਰਹੇ ਨੇ ਕਿ ਜੇ ਤੂੰ ਸਾਨੂੰ ਜ਼ਿਆਦਾ ਮੰਨਦੀ ਰਹੀ ਤਾਂ ਤੈਨੂੰ ਕੁਝ ਵੀ ਯਾਦ ਨਹੀਂ ਰਹਿਣਾ। ਨਾਮ ਹਰਪ੍ਰੀਤ ਕੌਰ ਹੈ ਜੀ। ਸੋ ਇਹ ਲਿਖਦੇ ਨੇ ਕਿ ਮੈਨੂੰ ਇਹ ਗੱਲ ਕਹੀ ਕਿ ਤੈਨੂੰ ਕੁਝ ਵੀ ਯਾਦ ਨਹੀਂ ਰਹਿਣਾ ਅਤੇ ਤੂੰ ਵਹਿਮ ਬਹੁਤ ਕਰਦੀ ਆ, ਕਹਿੰਦੇ ਕਿ ਮੈਨੂੰ ਕੋਈ ਰਸਤਾ ਦੇ ਦਿਓ। ਸੋ ਦੇਖੋ ਜੀ, ਪਹਿਲਾਂ ਤਾਂ ਇੱਥੇ ਇੱਕ ਗੱਲ ਕਲੀਅਰ ਕਰੀਏ ਕਿ ਜਿਹੜਾ ਵਹਿਮ ਹੁੰਦਾ ਇਹਦਾ ਕੋਈ ਇਲਾਜ ਨਹੀਂ ਹੁੰਦਾ। ਸੋ ਮਨ ਵਿੱਚ ਕਿਸੇ ਤਰ੍ਹਾਂ ਦਾ ਵਹਿਮ ਰੱਖਣਾ ਨਹੀਂ ਚਾਹੀਦਾ। ਜਦੋਂ ਏਡੇ ਵੱਡੇ ਮਾਲਕ ਦੀ ਅਸੀਂ ਘਰ ਵਿੱਚ ਜੋਤ ਜਗਾ ਲੈਂਦੇ ਹਾਂ ਜਾਂ ਚਿਰਾਗ ਰੌਸ਼ਨ ਕਰ ਲੈਂਦੇ, ਜਿਹਦਾ ਵੀ ਸਰੂਪ ਰੱਖਿਆ ਹੋਇਆ, ਜਿਹਨੂੰ ਵੀ ਮੰਨਦੇ ਹੋ, ਕਹਿੰਦੇ ਕਿ ਪਰਮਾਤਮਾ ਏਕ ਰੂਪ ਅਨੇਕ, ਬਹੁਤ ਸਾਰੇ ਰੂਪਾਂ ਵਿੱਚ ਬੈਠਾ ਅਤੇ ਜਿਹੜਾ ਰੂਪ ਸਾਡੇ ਮਨ ਨੂੰ ਭਾ ਜਾਂਦਾ, ਅਸੀਂ ਉਸ ਰੂਪ ਵਿੱਚ ਦੀ ਉਹਨੂੰ ਦੇਖਣਾ ਪਸੰਦ ਕਰਦੇ ਹਾਂ, ਸੇਵਾ ਕਰਨੀ ਪਸੰਦ ਕਰਦੇ ਹਾਂ। ਅਤੇ ਪਰ ਅਸਲ ਸੱਚਾਈ ਇਹ ਹੈ ਕਿ ਮਾਲਕ ਇੱਕ ਹੀ ਆ, ਪਰਮਾਤਮਾ ਇੱਕ ਆ, ਉਹਦਾ ਕੋਈ ਰੂਪ ਨਹੀਂ ਹੈ। ਅਤੇ ਹੁਣ ਇਹਨਾਂ ਨੇ ਗੱਲ ਕੀਤੀ ਆ ਵਹਿਮ ਦੀ, ਅਤੇ ਵਹਿਮ ਨੂੰ ਮਨ ਵਿੱਚੋਂ ਕੱਢ ਕੇ ਅਤੇ ਜਿਹਦੀ ਸੇਵਾ ਕਰਦੇ ਉਹਦੇ ਅੱਗੇ ਇਹ ਅਰਜ਼ ਬੇਨਤੀ ਕਰੋ ਕਿ ਮਾਲਕਾ, ਜੇ ਸਾਨੂੰ ਇਹ ਵਿਚਾਰ ਆ ਰਹੀ ਆ, ਜਿਵੇਂ ਕਿ ਸੁਪਨੇ ਵਿੱਚ ਇਹਨਾਂ ਨੇ ਲਿਖਿਆ ਹੈ ਕਿ ਸੁਪਨੇ ਵਿੱਚ ਮੈਨੂੰ ਕਿਹਾ ਕਿ ਤੈਨੂੰ ਕੁਝ ਯਾਦ ਨਹੀਂ ਰਹਿਣਾ ਜੇ ਤੂੰ ਜ਼ਿਆਦਾ ਮੰਨਦੀ ਰਹੀ। ਸੋ ਦੇਖੋ ਜੀ, ਇਹਦਾ ਕੋਈ ਮਾੜਾ ਸੰਕੇਤ ਨਹੀਂ ਹੈ। ਸੋ ਉਹਨਾਂ ਨੇ ਆਪਣੇ ਵੱਲੋਂ ਸੱਚਾਈ ਦੱਸ ਦਿੱਤੀ ਤੁਹਾਨੂੰ, ਕਿਉਂਕਿ ਜਿਹੜਾ ਇਨਸਾਨ ਸੇਵਾ ਵਿੱਚ ਪੈ ਜਾਂਦਾ, ਜ਼ਿਆਦਾ ਵੱਧ ਚੜ੍ਹ ਕੇ ਸੇਵਾ ਸਿਮਰਨ ਕਰਦਾ, ਉਹਨੂੰ ਦੁਨੀਆਂਦਾਰੀ ਭੁੱਲ ਜਾਂਦੀ ਹੈ, ਉਹਨੂੰ ਕੁਝ ਯਾਦ ਨਹੀਂ ਰਹਿੰਦਾ। ਉਹਦੇ ਖਿਆਲ ਜਿਹੜੇ ਆ ਫਿਰ ਉਹ ਮਾਲਕ ਦੀ ਤਰਫ ਹੀ ਰਹਿਣਗੇ, ਚਾਹੇ ਕੋਈ ਆਸ-ਪਾਸ ਗੱਲ ਕਰ ਰਿਹਾ, ਪਰਿਵਾਰ ਦਾ ਮੈਂਬਰ ਆ, ਕੋਈ ਵੀ ਆ, ਅਤੇ ਉਹਦਾ ਮਨ ਕਿਤੇ ਹੋਰ ਹੀ ਹੋਵੇਗਾ। ਉਹਨੂੰ ਕਦੇ ਵੀ ਜਿਹੜਾ ਸੇਵਾ ਕਰਨ ਵਾਲਾ ਨੂੰ ਪੁੱਛ ਕੇ ਦੇਖਣਾ ਕਿ ਆਹ ਗੱਲ ਕੀਤੀ ਸੀ ਕੁਝ ਦਿਨ ਪਹਿਲਾਂ, ਉੱਥੇ ਆਹ ਹੋਇਆ, ਆਹ ਹੋਇਆ, ਅਤੇ ਉਹ ਗੱਲਾਂ 'ਤੇ ਬਹੁਤੀ ਗੌਰ ਨਹੀਂ ਇਨਸਾਨ ਕਰਦਾ। ਗੌਰ ਨਾ ਕਰਨੀ ਮਤਲਬ ਦੁਨੀਆਂਦਾਰੀ ਹੀ ਭੁੱਲ ਗਏ, ਦੁਨੀਆਂਦਾਰੀ ਤੋਂ ਅਲੱਗ ਹੋ ਗਏ। ਸਿਰਫ ਉਹ ਮਾਲਕ ਦਾ ਹੀ ਨਾਮ ਪਿਆਰਾ ਲੱਗਦਾ ਆ ਅਤੇ ਉਹੀਓ ਚੰਗਾ ਲੱਗਦਾ ਹੈ। ਉਸ ਤੋਂ ਸਿਵਾ ਫਿਰ ਮਨ ਵਿੱਚ ਕੋਈ ਖਿਆਲ ਹੀ ਨਹੀਂ ਆਉਂਦਾ, ਮਨ ਵਿੱਚ ਕੁਛ ਰੱਖਣ ਨੂੰ ਦਿਲ ਹੀ ਨਹੀਂ ਕਰਦਾ। ਅਤੇ ਦੂਸਰੇ ਨੂੰ ਲੱਗਦਾ ਆ ਕਿ ਇਹਦੇ ਨਾਲ ਕੋਈ ਗੱਲ ਕਰੋ, ਇਹਨੂੰ ਪਤਾ ਨਹੀਂ ਲੱਗਦਾ, ਇਹਦਾ ਦਿਮਾਗ ਇੱਦਾਂ ਹੀ ਆ, ਕਈ ਮਜ਼ਾਕ ਉਡਾਉਣਗੇ। ਇਹ ਸੱਚਾਈ ਹੈ, ਇਹ ਅਸੀਂ ਖੁਦ ਵੀ ਆਪਣੇ ਨਾਲ ਵੀ ਦੇਖੀ ਹੋਈ ਆ ਕਿ ਜਦੋਂ ਤੁਸੀਂ ਪਰਮਾਤਮਾ ਦੀ ਤਰਫ ਜਾਓਗੇ, ਤੁਸੀਂ ਕਿਸੇ ਦੀ ਗੱਲ ਤਾਂ ਸੁਣੋਗੇ ਮਜਬੂਰੀ ਵਿੱਚ, ਪਰ ਧਿਆਨ ਕਿਤੇ ਹੋਰ ਹੀ ਹੋਵੇਗਾ। ਤੁਸੀਂ ਉਹਨਾਂ ਗੱਲਾਂ ਨੂੰ ਬਹੁਤਾ ਸੀਰੀਅਸ ਨਹੀਂ ਲਓਗੇ। ਜੇ ਕੋਈ ਰਿਸ਼ਤੇਦਾਰੀ ਦੀ ਜਾਂ ਕਿਸੇ ਤਰ੍ਹਾਂ ਦੀ ਗੱਲ ਕਰਦਾ ਹੈ ਅਤੇ ਸਮਾਂ ਆਉਣ 'ਤੇ ਹੀ ਜੇ ਗੱਲ ਦੀ ਉਸ ਗੱਲ ਦਾ ਜਵਾਬ ਚਾਹੀਦਾ ਹੁੰਦਾ ਤਾਂ ਉੱਥੇ ਇਨਸਾਨ ਭੁੱਲ ਜਾਂਦਾ ਹੈ, ਕਿਉਂਕਿ ਉਸ ਟਾਈਮ ਉਸ ਗੱਲ 'ਤੇ ਧਿਆਨ ਨਹੀਂ ਦਿੱਤਾ ਅਤੇ ਉਹ ਦੁਨੀਆਂਦਾਰੀ ਤੋਂ ਅਲੱਗ ਹੋ ਜਾਂਦਾ ਇਨਸਾਨ। ਉਹ ਸਿਰਫ ਪਰਮਾਤਮਾ ਦੇ ਨਾਲ ਜੁੜੀ ਗੱਲ ਚੰਗੀ ਲੱਗੇਗੀ, ਉਹਨਾਂ ਦੀ ਸੰਗਤ ਕਰਨੀ ਚੰਗੀ ਲੱਗੇਗੀ ਅਤੇ ਬਾਕੀ ਸਭ ਕੁਛ ਬੇਕਾਰ ਲੱਗਣ ਲੱਗ ਪੈਂਦਾ। ਸੋ ਮਾਲਕ ਨੇ ਪਹਿਲਾਂ ਹੀ ਦੱਸ ਦਿੱਤਾ ਕਿ ਜੇ ਜ਼ਿਆਦਾ ਹੀ ਸੇਵਾ ਕੀਤੀ, ਸੋ ਇਹ ਕਰਮਾਂ ਵਾਲੀਆਂ ਰੂਹਾਂ ਹੈ ਜਿਨ੍ਹਾਂ ਨੂੰ ਇਹ ਸੰਕੇਤ ਮਾਲਕ ਦੇ ਦਿੰਦਾ ਹੈ ਕਿ ਸਭ ਕੁਛ ਯਾਦ ਭੁੱਲ ਜਾਏਗਾ, ਫਿਰ ਦੁਨੀਆਂਦਾਰੀ ਭੁੱਲ ਜਾਂਦੀ, ਫਿਰ ਉਹਦੇ ਰੰਗ ਵਿੱਚ ਇਨਸਾਨ ਰੰਗਿਆ ਜਾਂਦਾ। ਅਤੇ ਜੇਕਰ ਡਰ ਕੇ ਪਿਛਾਂਹ ਹੋ ਜਾਵੇ, ਇਹ ਉੱਥੇ ਹੁਣ ਆਪ ਦੀ ਗਲਤੀ ਵੀ ਹੋ ਸਕਦੀ ਹੈ। ਅਤੇ ਕਈ ਵਾਰ ਪਰਿਵਾਰਾਂ ਦੇ ਵਿੱਚ ਆਪਣੇ ਪਰਿਵਾਰ ਨੂੰ ਸੰਭਾਲਣਾ ਹੁੰਦਾ, ਇਸ ਲਈ ਵੀ ਮਾਲਕ ਸੰਕੇਤ ਦਿੰਦਾ ਆ ਕਿ ਜੇਕਰ ਇਹ ਸਭ ਕੁਛ ਹੀ ਰਿਹਾ ਤਾਂ ਤੁਸੀਂ ਇਹੋ ਜਿਹੇ ਬਣ ਜਾਓਗੇ ਜ਼ਿੰਦਗੀ ਵਿੱਚ ਅੱਗੇ ਜਾ ਕੇ। ਅਤੇ ਉੱਥੇ ਜੇਕਰ ਪਰਿਵਾਰ ਵੀ ਹੈ ਤਾਂ ਆਪਣੇ ਮਾਲਕ ਅੱਗੇ ਬਹਿ ਕੇ ਅਰਜ਼ ਬੇਨਤੀ ਕਰੋ ਕਿ ਮਾਲਕਾ, ਤੈਨੂੰ ਵੀ ਮੰਨਣਾ ਹੈ ਅਤੇ ਆਪਣਾ ਪਰਿਵਾਰ ਵੀ ਦੇਖਣਾ ਹੈ, ਐਸੀ ਕਿਰਪਾ ਕਰ ਦਿਓ। ਸੋ ਜਦੋਂ ਤੁਸੀਂ ਢੰਗ ਦੇ ਨਾਲ ਅਰਦਾਸ ਬੇਨਤੀ ਕਰਦੇ ਹੋ ਤਾਂ ਉਹ ਮਾਲਕ ਜ਼ਰੂਰ ਦਿਲਾਂ ਦੀਆਂ ਜਾਣਦਾ ਹੈ, ਕਿਉਂਕਿ ਮਾਲਕ ਨੂੰ ਅਸੀਂ ਦਿਲੋਂ ਪਿਆਰ ਕਰਦੇ, ਤਾਂ ਹੀ ਤਾਂ ਉਹ ਸਾਨੂੰ ਪਸੰਦ ਕਰ ਰਿਹਾ, ਸਾਡੇ ਸਵਾਲਾਂ ਦੇ ਜਵਾਬ ਦੇਈ ਜਾ ਰਿਹਾ ਆ। ਅਤੇ ਫਿਰ ਤੁਸੀਂ ਵੀ ਵਿਸ਼ਵਾਸ ਰੱਖ ਕੇ ਪਿਆਰ ਦੇ ਨਾਲ ਇੱਕ ਸਵਾਲ ਕਰ ਦਿਓ ਅਤੇ ਉਹਦਾ ਜਵਾਬ ਵੀ ਉਹ ਦੇ ਦੇਣਗੇ ਜੀ। ਸੋ ਇਹ ਬਹੁਤ ਗਹਿਰਾਈ ਵਾਲੀਆਂ ਗੱਲਾਂ ਹੁੰਦੀਆਂ ਨੇ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ, ਵੀਡੀਓ ਲੰਬੀ ਹੋ ਜਾਣੀ ਹੈ। ਅਤੇ ਇੱਕ ਵੀਡੀਓ ਚੱਲਦੇ ਚੱਲਦੇ ਲਾਈਕ ਜ਼ਰੂਰ ਕਰ ਦਿਓ ਅਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਜੀ, ਕਿਉਂਕਿ ਅੱਜ ਦਾ ਵਿਸ਼ਾ ਇਹ ਕਿਸੇ ਦੀ ਜ਼ਿੰਦਗੀ ਸਵਾਰ ਸਕਦਾ ਆ ਅਤੇ ਖੁਦ ਦੀ ਜ਼ਿੰਦਗੀ ਫਿਰ ਉਹ ਮਾਲਕ ਸਵਾਰ ਦੇਵੇਗਾ ਆਪਣੀ। ਯਾਨੀ ਕਿ ਆਪਾਂ ਜਦੋਂ ਕਿਸੇ ਦਾ ਭਲਾ ਕਰਦੇ ਹਾਂ ਤਾਂ ਮਾਲਕ ਸਾਡੀ ਜ਼ਿੰਦਗੀ ਵਿੱਚ ਵੀ ਖੁਸ਼ੀਆਂ ਭਰ ਦਿੰਦਾ ਹੈ, ਜਦੋਂ ਕਿਸੇ ਦਾ ਦੁੱਖ ਦਰਦ ਸਮਝਦੇ ਹਾਂ। ਅਤੇ ਹੁਣ ਜਿਵੇਂ ਕਿ ਤੁਸੀਂ ਆਹ ਦੇਖ ਰਹੇ ਹੋ ਤਸਵੀਰ ਜੋ ਆਪਾਂ ਥੰਬਨੇਲ 'ਤੇ ਲਗਾਈ ਹੋਈ ਆ। ਸੋ ਇਸ ਵਕਤ ਇਸ ਮੁੰਡੇ 'ਤੇ ਕੀ ਬੀਤ ਰਹੀ ਆ, ਸਿਰਫ ਇੱਕ ਉਹ ਜਾਣਦਾ ਜਾਂ ਉਹ ਇੱਕ ਪਰਮਾਤਮਾ ਜਾਣਦਾ। ਤੇ ਪਰ ਜਿੰਨੀ ਦੁਨੀਆ ਅੱਜ ਇਹਦੇ ਨਾਲ ਖੜ੍ਹੀ ਹੋਈ ਹੈ, ਸੋ ਯਾਦ ਕਰ ਰਹੀ ਆ, ਹੱਕ 'ਚ ਬੋਲ ਰਹੇ ਆ, ਦੁੱਖ ਸਮਝ ਰਹੇ ਆ, ਤੇ ਇਹ ਉਸ ਇਨਸਾਨ ਦਾ ਕੀਤਾ ਹੋਇਆ ਕੋਈ ਪੁੰਨ ਹੈ, ਕੋਈ ਭਲਾ ਹੈ ਜਿਹੜਾ ਅੱਗੇ ਆ ਰਿਹਾ। ਇੰਨੀਆਂ ਰੂਹਾਂ ਜੁੜ ਰਹੀਆਂ ਆ ਤੇ ਇੰਨੀਆਂ ਰੂਹਾਂ ਉਹਦਾ ਦੁੱਖ ਸਮਝ ਰਹੀਆਂ ਆ। ਸੋ ਇਹ ਸਾਡੇ ਕੀਤੇ ਹੋਏ ਪੁੰਨ ਤੇ ਦਾਨ ਪੁੰਨ ਦਾ ਹੀ ਨਤੀਜਾ ਹੁੰਦਾ ਆ। ਸੋ ਜੋ ਅਸੀਂ ਭਲਾ ਕਰਦੇ, ਚੰਗਾ ਕਰਮ ਕਰਦੇ ਹਾਂ, ਉਹ ਇਸ ਤਰ੍ਹਾਂ ਮੂਹਰੇ ਆਉਂਦਾ ਹੈ। ਤੇ ਹੁਣ ਜੋ ਜਾਨਾਂ ਗਈਆਂ, ਉਹ ਵੀ ਕਦੇ ਘਾਟ ਪੂਰੀ ਨਹੀਂ ਹੋ ਸਕਦੀ। ਜਿਨ੍ਹਾਂ ਦੇ ਘਰ ਦੇ ਮੈਂਬਰ ਚਲੇ ਗਏ, ਇਸ ਟਾਈਮ ਉਹਨਾਂ 'ਤੇ ਕੀ ਬੀਤ ਰਹੀ ਆ, ਸਿਰਫ ਇੱਕ ਉਹ ਜਾਣਦੇ ਨੇ। ਪਰ ਜਿਵੇਂ ਕਿ ਆਪਾਂ ਇਹ ਵੀਡੀਓ ਜਿੱਧਰ ਜਾਓ ਮੂਹਰੇ ਆ ਰਹੀ ਹੈ ਵੀਡੀਓ, ਤੇ ਜੋ ਇਸ ਪੰਜਾਬ ਦਾ ਇਹ ਪੁੱਤ ਆ, ਇੱਕ ਕਿਸੇ ਮਾਂ ਦਾ ਪੁੱਤ, ਕਿਸੇ ਭੈਣ ਦਾ ਵੀਰ ਹੈ। ਸੋ ਕਹਿੰਦੇ ਕਿ ਉਹਨਾਂ 'ਤੇ ਕੀ ਬੀਤ ਰਹੀ ਹੋਵੇਗੀ। ਤੇ ਜੋ ਇਹ ਇਨਸਾਨ ਹੈ, ਸੋ ਉਹਨੂੰ ਜਦੋਂ ਆਪਾਂ ਦੇਖਦੇ ਹਾਂ ਵਾਰ-ਵਾਰ ਵੀਡੀਓ ਮੂਹਰੇ ਆ ਰਹੀ ਆ, ਤੇ ਕਿੰਨਾ ਸ਼ਾਂਤ ਹੈ, ਤੇ ਸਿਰਫ ਇਸ ਵਕਤ ਉਹਦੀ ਕੀ ਮਾਲਕ ਦੇ ਨਾਲ ਗੱਲ ਚੱਲ ਰਹੀ ਆ, ਸਿਰਫ ਉਹੀ ਜਾਣਦਾ ਕਿ ਸ਼ਾਂਤ ਹੋ ਗਿਆ, ਕਿਉਂਕਿ ਉਹਨੂੰ ਦਿਸਦਾ ਹੈ ਕਿ ਕੋਈ ਹੱਲ ਨਹੀਂ ਹੈ। ਪਰ ਉਹਨੂੰ ਇਹ ਨਹੀਂ ਪਤਾ ਕਿਉਂਕਿ ਇਸ ਵਕਤ ਉਹਦੇ ਕੋਲ ਕੋਈ ਫੋਨ ਨਹੀਂ ਹੋਵੇਗਾ, ਉਹ ਕਿਸੇ ਨਾਲ ਸੰਪਰਕ ਨਹੀਂ ਕਰ ਸਕਦਾ, ਦੇਖ ਨਹੀਂ ਸਕਦਾ, ਪਰ ਉਹ ਆਪਣੇ ਮਾਲਕ ਦੇ ਨਾਲ ਗੱਲ ਅੰਦਰੋਂ ਅੰਦਰੀ ਕਰ ਸਕਦਾ। ਸ਼ਾਂਤ ਹੋ ਕੇ ਬਹਿ ਗਿਆ ਕਿ ਹੁਣ ਕੋਈ ਚਾਰਾ ਨਹੀਂ, ਖਤਮ ਹੈ ਕਹਾਣੀ। ਇੱਕ ਇਹ ਮਨ ਵਿੱਚ ਖਿਆਲ ਲਿਆਂਦਾ ਤੇ ਮਨ ਨੂੰ ਸ਼ਾਂਤ ਕਰ ਲਿਆ। ਤੇ ਪਰ ਉਹਨੂੰ ਇਹ ਨਹੀਂ ਪਤਾ ਕਿ ਜੇ ਮੈਂ ਅੰਦਰੋਂ ਅੰਦਰੀ ਸ਼ਿਕਾਇਤ ਮਾਲਕ ਨਾਲ ਕਰ ਰਿਹਾ ਹਾਂ, ਗੱਲ ਕਰ ਰਿਹਾ ਹਾਂ, ਪਰਮਾਤਮਾ ਨਾਲ ਜੁੜਿਆ, ਤੇ ਪਰਮਾਤਮਾ ਕਿੰਨੀਆਂ ਰੂਹਾਂ ਨੂੰ ਇਸ ਵਕਤ ਮੇਰੇ ਨਾਲ ਜੋੜ ਰਿਹਾ ਮੇਰੀ ਭਲਾਈ ਲਈ। ਸੋ ਇਹ ਸਾਡੇ ਚੰਗੇ ਕਰਮਾਂ ਦਾ ਨਤੀਜਾ ਹੁੰਦਾ। ਸੋ ਜਿਵੇਂ ਬਾਕੀ ਇੱਥੇ ਇਹ ਕਵਾਂਗੇ ਕਿ ਜਿਵੇਂ ਲਿਖੀ ਹੋਈ ਹੈ, ਜਦੋਂ ਕਿਸੇ ਦੀ ਆਈ ਹੋਵੇ ਉੱਥੇ ਫਿਰ ਰੱਬ ਵੀ ਆਪਣੇ ਸਿਰ ਬਰਿਆਈ ਨਹੀਂ ਲੈਂਦਾ। ਸੋ ਸਿਰਫ ਇੱਕ ਬਹਾਨਾ ਚਾਹੀਦਾ ਹੈ। ਤੇ ਹੁਣ ਜੋ ਇਸ ਮੁੰਡੇ ਦੇ ਕੋਲੋਂ ਹੋਇਆ ਹੈ, ਸੋ ਉਹਦੀ ਸਜ਼ਾ ਜਿਹੜੀ ਉਹ ਬਹੁਤ ਜ਼ਿਆਦਾ ਵੱਡੀ ਸੁਣਾ ਦਿੱਤੀ ਗਈ ਆ। 45 ਸਾਲ ਉਮਰ, 73 ਸਾਲ ਉਮਰ ਬਣ ਜਾਣੀ, ਕਹਿੰਦੇ 28 ਸਾਲ ਇਸ ਵਕਤ ਉਮਰ ਆ ਤੇ 45 ਸਾਲ ਦੀ ਸਜ਼ਾ, ਤੇ 73 ਸਾਲ ਉਮਰ ਤਾਂ ਫਿਰ ਕੁਛ ਵੀ ਨਹੀਂ ਬਾਅਦ ਵਿੱਚ ਰਹਿ ਜਾਂਦਾ, ਤੇ ਫਿਰ ਤਾਂ ਕਹਾਣੀ ਹੀ ਖਤਮ ਹੈ। ਤੇ ਅੱਜ ਇੱਥੇ ਜ਼ਰੂਰਤ ਆ ਕਿ ਉਹਦੀ ਹੈਲਪ ਕੀਤੀ ਜਾਵੇ। ਵੈਸੇ ਹੈਲਪ ਲਈ ਬਹੁਤ ਸਾਰੇ ਲੋਕ ਉੱਠ ਰਹੇ ਆ, ਅੱਗੇ ਆ ਰਹੇ ਆ। ਇੱਕ ਲਿੰਕ ਜ਼ਿਆਦਾ ਤੋਂ ਜ਼ਿਆਦਾ ਆ ਰਹੀ ਆ ਕਿ ਉਹ ਲਿੰਕ 'ਤੇ ਜਾ ਕੇ ਆਪਣਾ ਐਡਰੈਸ, ਇੱਕ ਤਰ੍ਹਾਂ ਦੀ ਜਿਵੇਂ ਆਪਾਂ ਵੋਟ ਪਾਉਂਦੇ ਹਾਂ, ਵੋਟ ਪਾਉਣਾ ਹੀ ਆ ਕਿ ਉਹਦੇ ਹੱਕ 'ਚ ਖੜ੍ਹਨਾ, ਕਿੰਨੇ ਲੋਕ ਆਉਣਗੇ ਉਨੀ ਸਜ਼ਾ ਕਮ ਹੁੰਦੀ ਜਾਵੇਗੀ। ਤੇ ਇੱਥੇ ਬੇਨਤੀ ਕਰਦੇ ਹਾਂ ਕਿ ਜਿੰਨੀਆਂ ਵੀ ਰੂਹਾਂ ਇਹ ਵੀਡੀਓ ਨੂੰ ਸੁਣ ਰਹੀਆਂ, ਜੇਕਰ ਖੁਦ ਨੂੰ ਇਹਦੇ ਬਾਰੇ ਨਹੀਂ ਪਤਾ, ਲਿੰਕ ਬਾਰੇ ਨਹੀਂ ਪਤਾ, ਤਾਂ ਕੋਸ਼ਿਸ਼ ਕਰੋ ਕਿ ਪੜ੍ਹੇ ਲਿਖੇ ਨਾਲ ਕਿਸੇ ਨਾਲ ਗੱਲ ਕਰੋ, ਕਰਕੇ ਅੱਗੇ ਵਧਣ ਦੀ ਕੋਸ਼ਿਸ਼ ਕਰੋ, ਤਾਂ ਕਿ ਅੱਜ ਜੋ ਇਹ ਤੁਸੀਂ ਭਲਾ ਕਰੋਗੇ ਕਿਸੇ ਨੂੰ ਇੱਕ ਤਰ੍ਹਾਂ ਦੇ ਮੌਤ ਦੇ ਮੂੰਹ 'ਚੋਂ ਹੀ ਕੱਢ ਲਿਆਉਣਾ ਕਹਿ ਲਓ। ਸੋ ਪਰ ਉਸ ਮਾਂ 'ਤੇ ਕੀ ਬੀਤਦੀ ਹੋਵੇਗੀ ਜਿਹਨੇ ਅੱਖਾਂ ਤੋਂ ਪਰੇ ਕਮਾਈਆਂ ਕਰਨ ਲਈ ਭੇਜਿਆ ਹੋਇਆ। ਕਹਿੰਦੇ ਕਿ ਪੇ ਤੋਂ ਵੀ ਬਾਹਰਾ ਹੈ, ਇਸ ਪੁੱਤ ਦਾ ਪੇ ਨਹੀਂ ਹੈ, ਕਹਿੰਦੇ ਕਿ ਇੱਕ ਮਾਂ ਹੈ ਤੇ ਭਰਾ ਹੈ।
ਸੋ ਜਾਣ ਵਾਲਾ ਚਲਾ ਗਿਆ, ਉਹ ਘਾਟ ਪੂਰੀ ਕਦੇ ਹੋ ਨਹੀਂ ਸਕਦੀ, ਪਰ ਜਿੱਡੀ ਵੱਡੀ ਸਜ਼ਾ ਜੇਕਰ ਇੱਥੇ ਗੱਲ ਕਰਾਂਗੇ, ਸਜ਼ਾ ਵੈਸੇ ਉਹਨਾਂ ਲੋਕਾਂ ਨੂੰ ਸੁਣਾਉਣੀ ਚਾਹੀਦੀ ਜਿਹੜੇ ਜਾਣ ਬੁੱਝ ਕੇ ਗਲਤੀਆਂ ਕਰਦੇ ਨੇ, ਏਡਾ ਏਡੇ ਅੱਤਿਆਚਾਰ ਕਰ ਰਹੇ ਨੇ, ਉਹਨਾਂ ਨੂੰ ਕੋਈ ਸਜ਼ਾ ਨਹੀਂ ਹੋ ਰਹੀ। ਅਤੇ ਜਿਨ੍ਹਾਂ ਤੋਂ ਅਣਜਾਣੇ ਵਿੱਚ ਗਲਤੀ ਹੋ ਗਈ, ਉਹਨੂੰ ਏਡੀ ਸਜ਼ਾ ਸੁਣਾ ਦਿੱਤੀ। ਸੋ ਅਣਜਾਣੇ ਵਿੱਚ ਗਲਤੀ ਹੋ ਜਾਣੀ, ਉਹਨੂੰ ਪਰਮਾਤਮਾ ਵੀ ਬਖਸ਼ ਦਿੰਦਾ, ਬਖਸ਼ ਦਿੰਦਾ, ਤਾਂਹੀਓ ਤਾਂ ਇੰਨੀਆਂ ਰੂਹਾਂ ਨਾਲ ਖੜ੍ਹ ਰਹੀਆਂ ਅੱਜ ਇਸ ਵਕਤ। ਅਤੇ ਜੇਕਰ ਕਹਿੰਦੇ ਕਿ ਜਾਣ ਬੁੱਝ ਕੇ ਗਲਤੀ ਕੀਤੀ ਹੋਵੇ ਤਾਂ ਉਹਦੇ ਵੱਲ ਕੋਈ ਵੀ ਮੂੰਹ ਨਹੀਂ ਕਰਦਾ। ਹੁਣ ਆਪਾਂ ਬਹੁਤ ਸਾਰੀਆਂ ਖਬਰਾਂ ਦੇਖਦੇ ਹਾਂ ਜਿਨ੍ਹਾਂ ਦੇ ਵਿੱਚ ਜਾਣ ਕੇ ਗਲਤੀਆਂ ਜਿਹੜੇ ਲੋਕ ਕਰ ਰਹੇ ਨੇ ਅਤੇ ਉਹਨਾਂ ਨੂੰ ਹਰ ਕੋਈ ਗਾਲਾਂ ਕੱਢਦਾ ਹੈ, ਅਤੇ ਜਿਹੜੇ ਅਣਜਾਣੇ ਦੇ ਵਿੱਚ ਫਸ ਗਏ ਨੇ ਉਹਨਾਂ ਦਾ ਹਰ ਕੋਈ ਭਲਾ ਚਾਹੁੰਦਾ ਹੈ।
ਵੈਸੇ ਅਸੀਂ ਕੋਈ ਵੀ ਵੀਡੀਓ ਵਿੱਚ ਲਿੰਕ ਐਸੀ ਨਹੀਂ ਲਗਾਈ ਹੈ, ਕਿਉਂਕਿ ਲਿੰਕ ਦਾ ਪਹਿਲਾਂ ਪਤਾ ਕਰੋ, ਕਿਸੇ ਪੜ੍ਹੇ ਲਿਖੇ ਨਾਲ ਗੱਲ ਕਰੋ, ਉਹਦੀ ਜਾਣਕਾਰੀ ਲੈ ਕੇ ਪੂਰੀ ਫਿਰ ਆਪਣਾ ਅਗਲਾ ਕਦਮ ਜਿਹੜਾ ਆ ਉਠਾਓ। ਕਿਉਂਕਿ ਅੱਜ ਭਲਾਈ ਲਈ ਜਿੱਥੇ ਇਹ ਕਰਮ ਕੀਤਾ ਜਾਣਾ, ਉੱਥੇ ਕਈਆਂ ਨੇ ਆਪਣੇ ਫਾਇਦੇ ਲਈ ਬਹੁਤ ਤਰ੍ਹਾਂ ਦੀਆਂ ਸਾਈਡਾਂ ਖੋਲ੍ਹ ਦੇਣੀਆਂ ਹੈ ਜੀ। ਅਤੇ ਸੋਝੀ ਦੇ ਨਾਲ ਕਿਸੇ ਚੰਗੇ ਬੰਦੇ ਦੀ ਸਲਾਹ ਦੇ ਨਾਲ ਇਹ ਕਰਮ ਕਰਨਾ। ਵੈਸੇ ਇਹ ਕਹਾਂਗੇ ਕਿ ਵੱਧ ਤੋਂ ਵੱਧ ਕਰਮ ਕਰੋ, ਕਿਸੇ ਮਾਂ ਦੇ ਢਿੱਡ ਨੂੰ ਸ਼ਾਂਤ ਕਰਨਾ, ਠੰਡਕ ਪਹੁੰਚਾਉਣੀ, ਇਹ ਬਹੁਤ ਵੱਡਾ ਚੰਗਾ ਕਰਮ ਹੈ। ਅਤੇ ਜੋ ਇਸ ਤਸਵੀਰ ਨੂੰ ਵਾਰ-ਵਾਰ ਵੀਡੀਓ ਨੂੰ ਦੇਖ ਕੇ ਮਨ ਵਿੱਚ ਹੌਲ ਪੈਂਦੇ ਨੇ, ਹਰ ਕੋਈ ਮਨ ਵਿੱਚ ਇਹੀ ਸੋਚ ਰਿਹਾ ਆ ਕਿ ਇਸ ਪੰਜਾਬ ਦੇ ਮੁੰਡੇ ਦੀ ਉਮਰ ਵਿੱਚ ਵਾਧਾ ਹੋ ਜਾਵੇ, ਉਮਰ ਵਿੱਚ ਹੀ ਵਾਧਾ ਹੋ ਜਾਣਾ ਜੇ ਸਜ਼ਾ ਕਮ ਹੋਵੇ। ਕਹਿੰਦੇ ਕਿ 2021 ਦੇ ਵਿੱਚ ਇੱਦਾਂ ਦਾ ਹੀ ਹਾਦਸਾ ਹੋਇਆ ਸੀ, ਕਹਿੰਦੇ ਕਿ ਉਹਦੀ 110 ਸਾਲ ਦੀ ਸਜ਼ਾ ਸੁਣਾਈ ਗਈ ਸੀ ਅਤੇ ਜਦੋਂ ਸਪੋਰਟ ਦੇ ਵਿੱਚ ਲੋਕ ਖੜ੍ਹੇ ਸੀ ਤਾਂ ਕਹਿੰਦੇ ਸਪੋਰਟ ਨੂੰ ਦੇਖ ਕੇ, ਇੰਨੇ ਲੋਕਾਂ ਦੀ ਹਾਮੀ ਭਰੀ ਹੋਈ ਨੂੰ ਦੇਖ ਕੇ ਕਹਿੰਦੇ ਕਿ ਉਹ ਸਜ਼ਾ 100 ਸਾਲ ਘੱਟ ਕਰ ਦਿੱਤੀ ਅਤੇ ਕਿੱਥੇ 10 ਸਾਲ ਦੀ ਹੀ ਸਜ਼ਾ ਰਹਿ ਗਈ ਸੀ। ਸੋ ਉਮੀਦ ਕਰਦੇ ਹਾਂ ਕਿ
ਇੱਕ ਮਾਂ ਦਾ ਪੁੱਤ ਬਚ ਜਾਵੇ ਅਤੇ ਉਹਦੀ ਜ਼ਿੰਦਗੀ ਖਰਾਬ ਹੋਣ ਤੋਂ ਬਚ ਜਾਵੇ ਅਤੇ ਸਜ਼ਾ ਘੱਟ ਤੋਂ ਘੱਟ ਹੋ ਜਾਵੇ। ਇਹ ਨਹੀਂ ਕਹਿੰਦੇ ਕਿ ਸਾਰਖਰਾ ਹੀ ਸਰ ਜਾਵੇ, ਪਰ ਸਜ਼ਾ ਕੁਛ ਘੱਟ ਜਾਵੇ, ਥੋੜ੍ਹੇ ਸਾਲਾਂ ਦੀ ਹੋਵੇ, ਜਿਹਦੇ ਨਾਲ ਉਹ ਵੀ ਆਪਣੀ ਜ਼ਿੰਦਗੀ ਨੂੰ ਅਗਾਂਹ ਦੇਖ ਸਕੇ। ਅਤੇ ਕਿਉਂਕਿ ਹਰ ਇੱਕ ਮਾਂ ਦਾ ਪੁੱਤ ਪੰਜਾਬ ਤੋਂ ਬਾਹਰ ਢਿੱਡ ਦੀ ਖਾਤਰ ਕਮਾਈਆਂ ਕਰਨ ਲਈ ਗਿਆ ਹੋਇਆ ਆ। ਜੇ ਆਪਾਂ ਉਹਦਾ ਨਹੀਂ ਸੋਚ ਸਕਦੇ ਤਾਂ ਇੱਥੇ ਆਪਣੇ ਬੱਚੇ ਬਾਰੇ ਹੀ ਸੋਚ ਕੇ ਚੱਲੋ ਕਿ ਸਾਡੇ ਵੀ ਬੱਚੇ ਘਰ ਤੋਂ ਬਾਹਰ ਨਿਕਲੇ ਹੋਏ ਨੇ। ਸੋ ਮਾਲਕ ਭਲੀ ਹੀ ਕਰੇ। ਜਦੋਂ ਅਸੀਂ ਕਿਸੇ ਦਾ ਭਲਾ ਕਰਦੇ ਹਾਂ, ਕਹਿੰਦੇ ਕਿ ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਸੋ ਜਦੋਂ ਅਸੀਂ ਕਿਸੇ ਦਾ ਭਲਾ ਮੰਗਦੇ ਹਾਂ ਤਾਂ ਪਰਮਾਤਮਾ ਸਾਡੇ 'ਤੇ ਕੋਈ ਮੁਸੀਬਤ ਨਹੀਂ ਆਉਣ ਦਿੰਦਾ। ਸੋ ਹੁਣ ਇੱਥੇ ਗੱਲ ਕਰੀਏ ਕਿ ਇਸ ਵਕਤ ਜਿੰਨੇ ਵੀ ਪੰਜਾਬ ਦੇ ਲੋਕ ਇਸ ਮੁੰਡੇ ਦੇ ਨਾਲ ਖੜ੍ਹੇ ਹੋਏ ਆ, ਉਹ ਸਿਰਫ ਇਕੱਲੇ ਸਿੱਖ ਧਰਮ ਦੇ ਨਹੀਂ ਹੈ, ਹਰ ਕੋਈ ਉਹਨੂੰ ਆਪਣਾ ਹੀ ਪੁੱਤ ਸਮਝ ਰਿਹਾ ਹੈ ਅਤੇ ਹਰ ਕੋਈ ਉਹਦੀ ਸਪੋਰਟ ਦੇ ਵਿੱਚ ਖੜ੍ਹਿਆ ਹੋਇਆ। ਅਤੇ ਜਦੋਂ ਧਰਮਾਂ ਦੀ ਗੱਲ ਆਉਂਦੀ ਆ, ਇੱਕ ਦੂਸਰੇ ਨੀਵਾਂ ਦਿਖਾਇਆ ਜਾਂਦਾ ਆ ਕਿ ਇਹ ਆਹ ਚੀਜ਼ ਨੂੰ ਮੰਨਦੇ ਆ, ਇਹ ਸਹੀ ਨਹੀਂ ਹੈ, ਅਸੀਂ ਸਹੀ ਆ। ਇੱਥੇ ਮਨ ਨੂੰ ਦੁੱਖ ਲੱਗਦਾ। ਕਹਿੰਦੇ ਕਿ ਪਹਿਲ ਇੱਕ ਨੂੰ ਦੇ ਲਓ, ਸ਼ੁਰੂਆਤ ਇੱਕ ਤੋਂ ਕਰੋ ਅਤੇ ਸਜਦਾ ਸਲਾਮ ਇੱਜ਼ਤ ਪੂਰੀ ਦੂਸਰਿਆਂ ਨੂੰ ਵੀ ਦਿਓ। ਜੇਕਰ ਚੰਗਾ ਨਹੀਂ ਕਹਿ ਸਕਦੇ ਤਾਂ ਫਿਰ ਮਾੜਾ ਵੀ ਨਾ ਕਹੋ। ਸੋ ਸਿੱਖ ਧਰਮ ਦੇ ਵਿੱਚ ਹੋ ਜਾਂਦਾ ਆ ਕਿ ਜਿਵੇਂ ਆਪਾਂ ਪੀਰਾਂ ਫਕੀਰਾਂ ਦੀਆਂ ਜਗ੍ਹਾ ਨੂੰ ਮੰਨਦੇ ਹਾਂ, ਅਤੇ ਸਿੱਖ ਧਰਮ 'ਚ ਇਹ ਹੈ ਕਿ ਕਦੇ ਵੀ ਜਗ੍ਹਾ ਨੂੰ ਮੰਨਣਾ ਨਹੀਂ ਚਾਹੀਦਾ, ਪੀਰਾਂ ਫਕੀਰਾਂ ਦੀਆਂ ਜਗ੍ਹਾ 'ਤੇ ਸਿਰ ਨਹੀਂ ਝੁਕਾਉਣਾ ਚਾਹੀਦਾ। ਇੰਨਾ ਸਾਡੀ ਬੇਅਦਬੀ ਹੁੰਦੀ ਧਰਮ ਦੀ ਅਤੇ ਇਹ ਇੱਕ ਤਰ੍ਹਾਂ ਦੀ ਸੱਚਾਈ ਵੀ ਹੈ, ਕਿਉਂਕਿ ਜਿਹੜਾ ਇਨਸਾਨ ਧਰਮ 'ਚ ਬੱਝ ਜਾਂਦਾ ਹੈ, ਸਿਰ 'ਤੇ ਪਗੜੀ ਨੂੰ ਸਜਾ ਲਿਆ, ਅੰਮ੍ਰਿਤ ਛਕ ਲਿਆ, ਅਤੇ ਉਹਨੂੰ ਫਿਰ ਸਿਰ ਝੁਕਾਉਣ ਦੀ ਕਿਤੇ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਸਿਰ 'ਤੇ ਉਹ ਸਿਰਫ ਇੱਕ ਪੱਗ ਨਹੀਂ ਹੈ, ਉਹ ਗੁਰੂ ਦੀ ਦਿੱਤੀ ਹੋਈ ਦਾਤ ਹੈ। ਉਹਨੂੰ ਫਿਰ ਧਰਮ ਦੀ ਮਰਿਆਦਾ ਵਿੱਚ ਰਹਿਣਾ ਪੈਂਦਾ ਹੈ। ਅਤੇ ਜਿਹੜਾ ਕੋਈ ਕਿਸੇ ਧਰਮ ਨੂੰ ਨਹੀਂ ਮੰਨਦਾ, ਸਿਰਫ ਪਰਮਾਤਮਾ ਨੂੰ ਮੰਨਦਾ ਆ, ਅਤੇ ਉਹ ਹਰੇਕ ਦੇ ਅੱਗੇ ਝੁਕ ਸਕਦਾ ਹੈ। ਅਤੇ ਜਿਹੜਾ ਧਰਮ ਵਿੱਚ ਬੰਨ੍ਹ ਜਾਂਦਾ ਹੈ, ਉਹਨੂੰ ਫਿਰ ਆਪਣੇ ਧਰਮ ਦੀ ਪਾਲਣਾ ਕਰਨੀ ਚਾਹੀਦੀ ਆ। ਗੱਲ ਇੰਨੀ ਕੁ ਹੈ, ਪਰ ਬਹੁਤੀਆਂ ਗੱਲਾਂ ਨਾਲੋਂ ਗੱਲ ਇੱਕ ਥਾਂ ਹੀ ਨਿਬੇੜਾਂਗੇ ਕਿ ਪਰਮਾਤਮਾ ਇੱਕ ਹੀ ਆ, ਰੂਪ ਅਨੇਕਾਂ ਆ। ਜਿਹੜਾ ਜਿਹਦੇ ਮਨ ਨੂੰ ਰੂਪ ਭਾ ਜਾਂਦਾ ਹੈ, ਉਸ ਹੀ ਰੂਪ ਦੇ ਵਿੱਚ ਖੁਸ਼ ਹੈ।
ਸੋ ਲਾਸਟ 'ਤੇ ਹੁਣ ਇੱਕ ਹੀ ਗੱਲ ਕਵਾਂਗੇ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਅਤੇ ਜੇਕਰ ਚੰਗਾ ਕਰਮ ਤੁਸੀਂ ਕਰ ਸਕਦੇ ਹੋ ਤਾਂ ਜ਼ਰੂਰ ਕਰਨ ਦੀ ਕੋਸ਼ਿਸ਼ ਕਰੋ ਕਿ ਜਿਹਦੇ ਨਾਲ ਇਸ ਪੰਜਾਬ ਦੇ ਪੁੱਤ ਦੀ ਜ਼ਿੰਦਗੀ ਬਚ ਜਾਵੇ, ਜ਼ਿੰਦਗੀ ਖਰਾਬ ਹੋਣ ਤੋਂ ਬਚ ਜਾਵੇ। ਇਸ ਟਾਈਮ ਪਤਾ ਨਹੀਂ ਉਸ ਮੁੰਡੇ 'ਤੇ ਕੀ ਬੀਤਦੀ ਹੋਵੇਗੀ, ਕਿਹੋ ਜਿਹੇ ਹਾਲਾਤ ਹੈ, ਸਿਰਫ ਉਹ ਜਾਣਦਾ ਜਾਂ ਉਹਦਾ ਪਰਮਾਤਮਾ ਜਾਣਦਾ, ਪਰ ਉਹਦਾ ਕੋਈ ਕੀਤਾ ਕਰਮ ਪੁੰਨ ਤਾਂ ਹੈ, ਇਹ ਤਾਂ ਆਪਾਂ ਸਮਝ ਸਕਦੇ ਹਾਂ। ਇਸੇ ਲਈ ਤਾਂ ਇੰਨੇ ਲੋਕ ਹਮਦਰਦੀ ਜਤਾ ਰਹੇ ਆ ਅਤੇ ਹਰ ਕੋਈ ਹੈਲਪ ਕਰਨੀ ਚਾਹੁੰਦਾ ਆ, ਪਰ ਚਾਹ ਕੇ ਵੀ ਕੁਛ ਕਰ ਨਹੀਂ ਪਾ ਰਹੇ। ਪਰ ਇੱਕ ਕੋਸ਼ਿਸ਼ ਚਲਾਈ ਆ ਕਿ ਵੱਧ ਤੋਂ ਵੱਧ ਉਹਦੀ ਸਪੋਰਟ ਦੇ ਵਿੱਚ ਖੜ੍ਹਿਆ ਜਾਵੇ, ਜਿਹਦੇ ਨਾਲ ਅਮਰੀਕਾ ਦੇ ਲੋਕ ਇਹ ਗੱਲ ਨੂੰ ਸਮਝ ਸਕਣ ਅਤੇ ਉਹਦੀ ਸਜ਼ਾ ਨੂੰ ਘੱਟ ਕਰ ਸਕਣ ਕਿ ਇਹਦੀ ਸਪੋਰਟ ਦੇ ਵਿੱਚ ਬਹੁਤ ਲੋਕ ਨੇ, ਇਹਦਾ ਦਰਦ ਸਮਝ ਰਹੇ ਆ। ਸੋ ਇਸ ਗੱਲ 'ਤੇ ਇੱਕ ਵਾਰ ਗੌਰ ਜ਼ਰੂਰ ਕਰੋ ਜੀ, ਜਿੰਨੀਆਂ ਵੀ ਰੂਹਾਂ ਇਹ ਵੀਡੀਓ ਨੂੰ ਸੁਣ ਰਹੀਆਂ ਆ, ਅਤੇ ਵੱਧ ਤੋਂ ਵੱਧ ਸਪੋਰਟ ਕਰਨ ਦੀ ਕੋਸ਼ਿਸ਼ ਕਰੋ ਇਸ ਮੁੰਡੇ ਨੂੰ ਅਤੇ ਬਾਕੀ ਉਸ ਮਾਂ ਦਾ ਦਰਦ ਸਮਝਣ ਦੀ ਕੋਸ਼ਿਸ਼ ਕਰਨੀ ਹੈ ਜੀ। ਸੋ ਮਾੜਾ ਕਦੇ ਨਹੀਂ ਕਿਸੇ ਨੂੰ ਬੋਲਣਾ ਚਾਹੀਦਾ ਅਤੇ ਨਾ ਹੀ ਕਿਸੇ ਨੂੰ ਕਹਿਣਾ, ਅਤੇ ਇੱਕ ਚੰਗਾ ਕਰਮ ਸਮਝ ਕੇ ਜ਼ਰੂਰ।